Sohi pb87 wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਜਿੱਦਾਂ ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ ਵੀ ਬਈ ਵਿਸਾਖੀ ਦੇ ਨੇੜੇ ਤੇੜੇ ਜਿਹੜਾ ਕਣਕ ਦੀ ਵਾਢੀ ਦਾ ਸੀਜ਼ਨ ਆ, ਉਹ ਪੂਰਾ ਜ਼ੋਰਾਂ ਤੇ ਚੱਲ ਪੈਣਾ, ਕਿਉਂਕਿ 80-90% ਕਣਕਾਂ ਜਿਹੜੀਆਂ ਪੱਕ ਚੁੱਕੀਆਂ। ਪਰ ਕਣਕ ਵੱਢਣ ਦੀ ਵਿਉਂਤਬੰਦੀ ਦੇ ਨਾਲ ਨਾਲ ਜਿਹੜੀ ਅਗਲੀ ਫਸਲ ਦੀ ਵਿਉਂਤਬੰਦੀ ਹਰ ਇੱਕ ਜ਼ਿਮੀਂਦਾਰ, ਹਰ ਇੱਕ ਫਾਰਮਰ ਕਰਦਾ ਵੀ ਆਪਾਂ ਝੋਨੇ ਦਾ ਕਿਹੜਾ ਬੀਜ ਆਪਾਂ ਆਪਣੇ ਖੇਤ ਦੇ ਵਿੱਚ ਲਾਈਏ। ਪਰ ਇਸ ਵਾਰ ਜਿਹੜਾ ਸਮਾਂ ਹੈ ਤੇ ਸਮੇਂ ਦੇ ਹਿਸਾਬ ਨਾਲ ਜਿੱਦਾਂ ਸਰਕਾਰ ਨੇ ਕਿਹਾ ਵੀ ਤੁਸੀਂ 1 ਜੂਨ ਨੂੰ ਆਪਣੇ ਖੇਤ ਦੇ ਵਿੱਚ ਜਿਹੜਾ ਝੋਨਾ ਲਾ ਸਕਦੇ ਆ, ਇੱਕ ਵਾਰ ਕਿਸਾਨਾਂ ਨੂੰ ਫੋਕੀ ਜਿਹੀ ਖੁਸ਼ੀ ਤਾਂ ਮਿਲੀ ਹੈ, ਪਰ 1 ਜੂਨ ਦੇ ਹਿਸਾਬ ਨਾਲ ਜੇ ਸੋਚੀਏ ਆਪਾਂ ਵੀ ਆਪਣੇ ਕੋਲ ਬੀਜ ਕਿਹੜਾ ਵੀ ਜਿਹੜਾ ਆਪਾਂ ਝੋਨਾ ਕਿਹੜਾ ਵੀ ਆਪਾਂ 1 ਜੂਨ ਨੂੰ ਜਿਹੜਾ ਆਪਣੇ ਖੇਤ ਦੇ ਵਿੱਚ ਲਾ ਸਕਦੇ ਆ, ਕਿਉਂਕਿ ਜਿੱਦਾਂ ਪਹਿਲਾਂ ਆਪਾਂ ਵੀਡੀਓ 'ਚ ਕਿਹਾ ਸੀਗਾ ਵੀ ਜਿਹੜੀ ਸਰਕਾਰ ਹੈ ਪੰਜਾਬ ਦੇ ਵਿੱਚ ਹਾਈਬ੍ਰਿਡ ਝੋਨੇ ਤੇ ਪੂਸਾ 44 ਝੋਨਾ ਤਾਂ ਚਲੋ ਪਿਛਲੇ ਸਾਲ ਇਹਨਾਂ ਨੇ ਬੈਨ ਕਰਤਾ ਸੀਗਾ। ਇਸ ਵਾਰ ਜਿਹੜਾ ਹਾਈਬ੍ਰਿਡ ਝੋਨੇ ਆ ਉਹਨਾਂ ਦੇ ਉੱਤੇ ਵੀ ਜਿਹੜੀ ਵਿਕਰੀ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਜਿਹੜੀ ਲੱਗ ਚੁੱਕੀ ਹੈ, ਕਿਉਂਕਿ ਯੂਨੀਵਰਸਿਟੀ ਨੇ ਕੱਲ੍ਹ ਪਰਸੋਂ ਸਾਫ਼ ਕਰਤਾ ਵੀ ਜਿਹੜਾ ਪੰਜਾਬ ਦੇ ਵਿੱਚ ਪੂਸਾ 44 ਤੇ ਹਾਈਬ੍ਰਿਡ ਝੋਨੇ ਨਹੀਂ ਲੱਗਣਗੇ, ਇਹਨਾਂ ਦੇ ਬੀਜ ਵਿਕਰੀ ਤੇ ਇਹਨਾਂ ਦੇ ਲਾਉਣ ਤੇ ਤੇ ਇਹਨਾਂ ਦੇ ਵੇਚਣ ਤੇ ਜਿਹੜੀ ਪੂਰਨ ਤੌਰ ਤੇ ਪਾਬੰਦੀ ਹੈ ਪੰਜਾਬ ਦੇ ਵਿੱਚ। ਤੇ ਦੂਜੇ ਪਾਸੇ ਤਰੀਕ ਜਿਹੜੀ ਇਹਨਾਂ ਨੇ 1 ਜੂਨ ਕਰਤੀ ਹੈ। ਹੁਣ ਫਾਰਮਰ ਹੈ ਜਿਹੜਾ, ਫਾਰਮਰ ਨੇ ਜਦੋਂ ਕਣਕ ਵੱਢਣੀ ਉਹਦੇ ਤੋਂ ਬਾਅਦ ਸੋਚਣਾ ਜਿਹੜਾ ਸ਼ੁਰੂ ਕਰ ਦਿੰਦਾ ਵੀ ਆਪਾਂ ਹੁਣ ਕਿਹੜਾ ਝੋਨਾ ਲਾਈਏ। ਪਰ ਝੋਨਾ 1 ਜੂਨ ਦੇ ਲਾਉਣ ਦੇ ਹਿਸਾਬ ਨਾਲ ਮੇਰੀ ਨੌਲੇਜ ਦੇ ਵਿੱਚ ਤਾਂ ਇੱਕ ਵੀ ਬੀਜ ਨਹੀਂ ਹੈਗਾ ਵੀ ਜਿਹੜਾ ਆਪਾਂ ਆਪਣੇ ਖੇਤ ਦੇ ਵਿੱਚ 1 ਜੂਨ ਨੂੰ ਟਰਾਂਸਪਲਾਂਟ ਕਰ ਸਕਦੇ ਹਾਂ, ਕਿਉਂਕਿ ਆਪਣੇ ਕੋਲ ਜਿਹੜੀ ਵਧੀਆ ਤੇ ਕਾਰਗਰ ਚੰਗੀ ਵੈਰਾਈਟੀ ਬਚਦੀ ਉਹ PR 126 variety ਬਚਦੀ ਹੈ। ਚਲੋ ਇਹ ਜ਼ਿਮੀਂਦਾਰ ਦੇ ਹੱਕ ਦੇ ਵਿੱਚ ਹੈ, ਮਤਲਬ ਕਿ ਪਾਣੀ ਦੀ ਵੀ ਘੱਟ ਖਪਤ ਹੁੰਦੀ ਹੈ ਤੇ ਟਾਈਮ ਵੀ ਘੱਟ ਲੈਂਦੀ ਹੈ ਤੇ ਰੇਹ ਪਾਣੀ ਦਾ ਵੀ ਜਿਹੜਾ ਆਪਣਾ ਫਾਇਦਾ ਹੋ ਜਾਂਦਾ। ਪਰ ਜੇ ਆਪਾਂ ਇਹਨੂੰ 1 ਜੂਨ ਨੂੰ ਲਾਉਂਦੇ ਆ, 1 ਜੂਨ ਨੂੰ ਲਾ ਕੇ ਤੁਸੀਂ ਦੇਖ ਲਓ ਵੀ 90-95 ਦਿਨ ਜਿਹੜੀ ਲੱਗਣ ਤੋਂ ਬਾਅਦ ਇਹ ਵੈਰਾਈਟੀ ਲੈਂਦੀ ਹੈ। ਚਲੋ ਮੰਨ ਲਓ ਵੀ ਵਾਧਾ ਘਾਟਾ ਕਰਕੇ 100 ਦਿਨ ਲਾ ਲਓ ਵੀ ਚਲ ਵੱਢਣ ਦੇ ਵਿੱਚ 5-7 ਦਿਨ ਲੇਟ ਫੇਟ ਹੋ ਜਾਂਦੀ ਹੈ। ਜੇ ਤੁਸੀਂ 100 ਦਿਨ ਵੀ ਲਾਉਂਦੇ ਆ ਤੇ 3 ਮਹੀਨੇ ਲਾਉਂਦੇ ਆ ਤੇ ਜੂਨ ਤੇ ਦੇਖ ਲਓ ਵੀ ਆਪਣਾ ਅਗਸਤ ਦੇ ਐਂਡ 'ਚ ਵੱਢਣੇ ਨੂੰ ਹੋ ਜਾਣੀ ਹੈ। ਜੇ ਆਪਾਂ ਅਗਸਤ ਦੇ ਐਂਡ ਦੇ ਵਿੱਚ ਫੁੱਲ ਜਿਹੜੇ ਹੁੰਮਸ ਵਾਲਾ ਮੌਸਮ ਹੁੰਦਾ ਜਦੋਂ, ਉਦੋਂ ਟੈਂਪਰੇਚਰ ਵੀ ਹਾਈ ਹੁੰਦਾ ਤੇ ਜਿਹੜਾ ਮੌਸਮ ਵੀ ਪ੍ਰੋਪਰ ਨਹੀਂ ਹੁੰਦਾ ਹੈਗਾ ਝੋਨਾ ਪੱਕਣ ਦੇ ਲਈ ਲਾ ਲਓ ਜਾਂ ਝੋਨਾ ਵੱਢਣ ਦੇ ਲਈ, ਜੇ ਆਪਾਂ ਇਹਨੂੰ ਉਸ ਮੌਸਮ ਦੇ ਵਿੱਚ ਵੀ ਵੱਢਦੇ ਆ ਤੇ ਕਿੱਥੋਂ ਇਹ ਝਾੜ ਦੇ ਦੂਗੀ? ਮੈਨੂੰ ਨਹੀਂ ਲੱਗਦਾ ਵੀ ਜਿਹੜੀ ਇੰਨੀ ਅਗੇਤੀ 1 ਜੂਨ ਨੂੰ PR 126 variety ਜਿਹੜੀ ਝਾੜ ਦੇ ਦੂਗੀ, ਕਿਉਂਕਿ ਜਿਸ ਸਮੇਂ ਇਹ ਵੈਰਾਈਟੀ ਲਾਂਚ ਹੋਈ ਸੀਗੀ ਉਸ ਸਮੇਂ ਪ੍ਰੋਪਰ ਕਿਸਾਨਾਂ ਨੂੰ ਇਹਦਾ ਟਾਈਮ ਨਹੀਂ ਸੀ ਪਤਾ ਵੀ ਇਹਨੂੰ ਲਾਉਣਾ ਕਦੋਂ ਆ। ਬਸ ਇੰਨਾ ਕੁ ਪਤਾ ਸੀਗਾ ਵੀ ਇਹ ਸਭ ਤੋਂ ਘੱਟ ਟਾਈਮ ਲੈਂਦੀ ਹੈ ਔਰ ਛੇਤੀ ਵੱਢੀ ਜਾਂਦੀ ਹੈ। ਉਦੋਂ ਵੀ ਜਿਹੜੀ ਕਿਸਾਨਾਂ ਨੇ ਇਹਦੀ ਟਰਾਂਸਪਲਾਂਟਿੰਗ ਆਪਣੇ ਖੇਤ ਦੇ ਵਿੱਚ 10 ਜੂਨ ਨੂੰ ਕਰਤੀ ਸੀਗੀ, ਉਦੋਂ ਤਰੀਕ ਹੁੰਦੀ ਸੀ 10 ਜੂਨ। 10 ਜੂਨ ਨੂੰ ਜਦੋਂ ਲਾਈ ਸੀਗੀ ਇਹਦਾ ਝਾੜ ਆ ਜਿਹੜਾ ਮਸਾਂ 25-26 ਤੇ ਰਹਿ ਗਿਆ ਸੀਗਾ। ਪਹਿਲੇ ਸਾਲ ਕਿਸਾਨਾਂ ਨੇ ਇਹਨੂੰ ਇਹ ਕਹਿਤਾ ਕਿ ਵੀ ਇਹ ਵੈਰਾਈਟੀ ਹੈ ਵੀ ਬਸ ਜਿੱਦਾਂ PR 126 ਹੈ ਤੇ ਬਸ ਇਹ 26 ਕੁਇੰਟਲ ਹੀ ਝਾੜ ਦਿੰਦੀ ਆ। ਪਰ ਜਦੋਂ ਹੌਲੀ ਹੌਲੀ ਜਿਹੜੇ ਆਪਣੇ ਮੱਕੀ ਵਾਲੇ ਲਾ ਲਓ ਭਰਾ ਜਿਹੜੇ ਸਾਇਲੇਜ ਪਾ ਕਰਦੇ ਆ ਜਾਂ ਮਕਾਮੀ ਮੱਕੀ, ਮੱਕੀ ਵਾਲੇ ਖੇਤਾਂ ਦੇ ਵਿੱਚ ਜਦੋਂ ਇਹ ਵੈਰਾਈਟੀ ਲੇਟ ਲੱਗੀ, ਜਦੋਂ ਉਹਨਾਂ ਨੇ ਲੇਟ ਲਾਈ ਉਦੋਂ ਜਿਹੜਾ ਬੰਪਰ ਝਾੜ ਮਿਲਿਆ। ਅਸਲ ਟਾਈਮ ਇਹਦਾ ਉਦੋਂ ਪਤਾ ਲੱਗਿਆ ਵੀ ਜਿਹੜੀ ਇਹ ਵੈਰਾਈਟੀ ਹੈ 20 ਜੂਨ ਤੋਂ ਬਾਅਦ ਜਦੋਂ ਲਾਉਂਦੇ ਆਪਾਂ ਇਹਨੂੰ, ਉਦੋਂ ਵਧੀਆ ਝਾੜ ਦਿੰਦੀ ਹੈ ਤੇ ਵਧੀਆ ਜਿਹੜੀ ਫਸਲ ਹੈ ਉਹ ਇਹਦੀ ਹੁੰਦੀ ਆ। ਪਰ ਦੂਜੇ ਪਾਸੇ ਸਰਕਾਰ ਕਹਿੰਦੀ ਹੈ ਵੀ ਤੁਸੀਂ ਲੰਬੇ ਸਮੇਂ ਦੀਆਂ ਵੈਰਾਈਟੀਆਂ ਨਹੀਂ ਲਾਉਣੀਆਂ ਜਿਹੜੀ ਪਾਣੀ ਦੀ ਬਰਬਾਦੀ ਕਰਦੀਆਂ, ਤੇ ਘੱਟ ਸਮੇਂ ਦੀ ਵੈਰਾਈਟੀ ਲਾਉਣੀ। ਤੇ ਘੱਟ ਸਮੇਂ ਦੀ ਵੈਰਾਈਟੀ ਨੂੰ ਤੁਸੀਂ ਆਪ ਸੋਚੋ ਵੀ ਸਮਝਦਾਰ ਆ ਵੀ ਆਪਾਂ ਕਿੱਦਾਂ ਅਗੇਤੀ ਲਾ ਕੇ ਉਹਦਾ ਚੰਗੀ ਪੈਦਾਵਾਰ ਲੈ ਲਾਂਗੇ। ਸੋ ਇਹ ਇੱਕ ਕਿਸਾਨ ਦੀ ਗਿਣੀ ਮਿੱਥੀ ਜਿਹੜੀ ਸਾਜ਼ਿਸ਼ ਲਾ ਲਓ ਜਾਂ ਇਹੀ ਜਿਹੀ ਪਾਲਿਸੀ ਲਾ ਲਓ, ਵੀ ਕਹਿਣ ਦਾ ਮਤਲਬ ਵੀ ਇੱਕ ਪਾਸੇ ਤਾਂ ਕਹਿੰਦੇ ਵੀ ਅਸੀਂ ਤੁਹਾਡਾ ਜਿਹੜਾ ਫਾਇਦਾ ਕਰਤਾ ਤੇ ਫੋਕੀ ਜਿਹੜੀ ਵਾਹ ਵਾਹ ਖੱਟ ਲਈ ਵੀ 1 ਜੂਨ ਕਰਤੀ ਆ, ਪਰ 1 ਜੂਨ ਦੇ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਵੀ ਕਿਸਾਨ ਦੇ ਕੋਲ ਕੋਈ ਵੀ ਜਿਹੜਾ ਝੋਨਾ ਹੈਗਾ ਜਿਹੜਾ ਆਪਾਂ 1 ਜੂਨ ਨੂੰ ਆਪਣੇ ਖੇਤ ਦੇ ਵਿੱਚ ਲਾ ਸਕਦੇ ਹਾਂ, ਕਿਉਂਕਿ ਜਿੰਨੀਆਂ ਵੀ ਬਾਕੀ ਪੰਜਾਬ ਯੂਨੀਵਰਸਿਟੀ ਦੀਆਂ ਜਿਹੜੀਆਂ ਵੈਰਾਈਟੀਆਂ ਏ, ਉਹਨਾਂ ਦੇ ਵਿੱਚ ਕਾਮਯਾਬ ਵੈਰਾਈਟੀ ਜਿਹੜੀ ਹੈਗੀ ਉਹ PR 126 ਓ ਆ। ਬਾਕੀ ਤੁਸੀਂ ਦੇਖਿਆ ਵੀ ਸਾਡੇ ਏਰੀਏ ਦੇ ਵਿੱਚ ਜਿਹੜੀ PR 131 ਵੀ ਫੇਲ ਹੋ ਲਈ ਹੈ ਤੇ 121 ਵੀ ਫੇਲ ਹੈ ਤੇ 14 ਵੀ ਮਤਲਬ ਕਿ ਸਾਡੇ ਏਰੀਏ ਵਿੱਚ ਕਾਫੀ ਪਹਿਲਾਂ ਹੀ ਜਿਹੜੀ ਹੈ ਫੇਲ ਹੋ ਚੁੱਕੀ ਹੈ, ਕਿਉਂਕਿ ਇਹਦੇ ਵਿੱਚ ਝੁਲਸ ਰੋਗ ਦੀ ਬਹੁਤ ਸਮੱਸਿਆ ਆਉਂਦੀ ਹੈ। 121 ਦੇ ਵਿੱਚ ਵੀ ਸਾਡੇ ਏਰੀਏ 'ਚ ਸੇਮ ਹੀ ਪ੍ਰੋਬਲਮ ਆਈ ਆ। ਕੁਝ ਕੁ ਪੰਜਾਬ ਦੇ ਵਿੱਚ ਏਰੀਏ ਦੇ ਵਿੱਚ ਇਹ ਹੁੰਦੀ ਆ, ਚਲੋ ਕਿਤੇ ਕਿਤੇ ਹੁੰਦੀ ਹੋਊਗੀ, ਪਰ ਜੇ ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ, ਪੂਰੇ ਪੰਜਾਬ ਦੇ ਵਿੱਚ ਸਿਰਫ ਇੱਕੋ ਇੱਕ ਕਾਮਯਾਬ ਵੈਰਾਈਟੀ ਜਿਹੜੀ PR 126 ਹੈ। ਪਰ PR 126 variety ਤੁਸੀਂ ਅਗੇਤੀ ਲਾ ਕੇ ਗਲਤੀ ਨਾ ਕਰਿਓ। ਤੇ ਹੁਣ ਆਪਾਂ ਤਾਂ ਇਹੀ ਕਹਿ ਸਕਦੇ ਹਾਂ ਵੀ ਤੁਸੀਂ ਜਿਹੜਾ ਹਾਈਬ੍ਰਿਡ ਝੋਨਾ ਉਹ ਵੀ ਨਾ ਖੇਤ ਦੇ ਵਿੱਚ ਲਾਇਓ, ਕਿਉਂਕਿ ਜਿੱਦਾਂ ਸਰਕਾਰ ਕਹਿੰਦੀ ਹੈ ਵੀ ਸਾਡੇ ਮੁਤਾਬਕ ਤੁਸੀਂ ਆਹੀ ਝੋਨੇ ਲਾਇਓ। ਪਿਛਲੀ ਵਾਰ ਵੀ ਸਰਕਾਰ ਨੇ ਜਿਹੜਾ ਦਾਣਾ ਦਾਣਾ ਚੱਕਣ ਦੀ ਸਹਿਮਤੀ ਦਿੱਤੀ ਸੀਗੀ ਵੀ ਤੁਸੀਂ ਜੇ ਆਪਣੇ ਖੇਤ ਦੇ ਵਿੱਚ PR 126 variety ਲਾਉਂਦੇ ਤਾਂ ਅਸੀਂ ਉਹਦਾ ਦਾਣਾ ਦਾਣਾ ਚੱਕਾਂਗੇ। ਸੋ ਤੁਸੀਂ ਦਾਣਾ ਦਾਣਾ ਪਿਛਲੇ ਸਾਲ ਜਿਹੜਾ ਮੰਡੀਆਂ ਦੇ ਵਿੱਚ ਰੁਲਦਾ ਵੀ ਦੇਖਿਆ, ਸਰਕਾਰ ਦੇ ਕਹਿਣ ਤੋਂ ਬਾਅਦ ਹੀ ਰੁਲਿਆ। ਸੋ ਸਰਕਾਰ ਦੇ ਮਗਰ ਲੱਗ ਕੇ ਇਹਨੂੰ ਅਗੇਤਾ ਨਾ ਲਾਇਓ। ਜੇ ਤੁਸੀਂ PR 126 variety ਵੀ ਲਾਉਣੀ ਹੈ ਤਾਂ ਉਹਨੂੰ ਬਾਈ ਮਤਲਬ ਕਿ ਘੱਟੋ ਘੱਟ 20 ਜੂਨ ਤੋਂ ਬਾਅਦ ਹੀ ਲਾਇਓ, ਕਿਉਂਕਿ ਲੇਟ ਲਾਉਣ ਤੇ ਕੋਈ ਪਾਬੰਦੀ ਨਹੀਂ ਹੈਗੀ, ਪਹਿਲਾਂ ਲਾਉਣ ਤੇ ਜੇ ਪਾਬੰਦੀ ਹੈਗੀ ਹੈ। 1 ਜੂਨ ਤਾਂ ਚਲੋ ਹੈ ਹੀ ਹੈ, ਪਰ 1 ਜੂਨ ਦੇ ਹਿਸਾਬ 'ਚ ਤੁਸੀਂ ਨਾ ਫਸਿਓ ਮੇਰਾ ਵੀਰ, ਹੈ ਨਾ, ਕਿਉਂਕਿ 1 ਜੂਨ ਨੂੰ ਨਾ ਤੇ ਆਪਾਂ ਕੋਈ ਬਾਸਮਤੀ ਲਾ ਸਕਦੇ ਹਾਂ ਤੇ ਨਾ ਹੀ ਆਪਾਂ ਘੱਟ ਸਮਾਂ ਲੈਣ ਵਾਲੀ ਜਿਹੜੀ ਕੋਈ ਹੋਰ ਵੈਰਾਈਟੀ ਲਾ ਸਕਦੇ ਹਾਂ। ਤੇ ਦੂਜਾ ਨਾਲ ਹੀ ਚਲੋ ਹੁਣ ਗੱਲਾਂ ਕਰਦੇ ਕਰਦੇ ਇੱਕ ਗੱਲ ਹੋਰ ਨਿਬੇੜ ਲੈਂਦੇ ਆ ਵੀ ਜਿਹੜਾ ਸੈਂਟਰ ਨੇ ਆ ਤਿੰਨ ਜਿਹੜੀਆਂ ਦਾਲਾਂ ਹੈ ਉਹਨਾਂ ਦੇ ਉੱਤੇ MSP ਦੀ ਜਿਹੜੀ ਗਰੰਟੀ ਹੈ 100% ਦੇ ਦਿੱਤੀ ਹੈ ਵੀ ਇਹਦੇ ਤੋਂ ਘੱਟ ਤੁਹਾਡੇ ਤੋਂ ਜੇ ਕੋਈ ਵਪਾਰੀ ਜਾਂ ਕੋਈ ਲੈਂਦਾ ਤਾਂ ਤੁਸੀਂ ਸਾਡੇ ਤੱਕ ਇਹ ਚੀਜ਼ ਪਹੁੰਚਾਓ। ਅਸੀਂ ਜਿਹੜੀਆਂ ਤਿੰਨ ਦਾਲਾਂ ਜਿਹਦੇ ਵਿੱਚ ਅਰਹਰ, ਮਾਂਹ ਤੇ ਜਿਹੜੀ ਮਸਰੀ, ਤਿੰਨ ਦਾਲਾਂ ਇਹਨਾਂ ਤੇ 100% MSP ਪੂਰੇ ਦੇਸ਼ ਦੇ ਵਿੱਚ ਜਿਹੜੀ ਮਤਲਬ ਕਿ ਲਾਗੂ ਕੀਤੀ ਹੈ। ਉਹਦਾ ਜ਼ਿਆਦਾ ਫਾਇਦਾ ਨਾ ਤੇ ਹਰਿਆਣੇ ਦੇ ਕਿਸਾਨ ਨੂੰ ਮਹਿਸੂਸ ਹੋਣਾ ਤੇ ਨਾ ਹੀ ਜਿਹੜਾ ਪੰਜਾਬ ਦੇ ਕਿਸਾਨ ਨੂੰ ਮਹਿਸੂਸ ਹੋਣਾ, ਕਿਉਂਕਿ ਪੰਜਾਬ ਤੇ ਹਰਿਆਣੇ ਦੀ ਜਿਹੜੀਆਂ ਮੁੱਖ ਫਸਲਾਂ ਤਿੰਨ ਹੈ, ਗੰਨਾ, ਝੋਨਾ ਤੇ ਕਣਕ। ਇਹਨਾਂ ਤੇ ਮਤਲਬ ਕਿ ਜੇ ਆਪਾਂ ਮੁਨਾਫੇ ਦੀ ਗੱਲ ਕਰੀਏ, ਦਾਲਾਂ ਨਾਲੋਂ ਕਿਤੇ ਵੱਧ ਮੁਨਾਫਾ ਹੈ। ਪਰ ਜਿਹੜੇ ਹੋਰ ਸਟੇਟਾਂ ਦੇ ਕਿਸਾਨ ਹੈ, ਜਿਨ੍ਹਾਂ ਦੇ ਵਿੱਚ ਨਾ ਤੇ ਚੰਗੀ ਕਣਕ ਹੁੰਦੀ ਹੈ ਤੇ ਨਾ ਬਹੁਤਾ ਝੋਨਾ ਹੁੰਦਾ, ਉੱਥੇ ਪਾਣੀ ਦੀ ਕਮੀ ਲਾ ਲਓ, ਜਿੱਥੇ ਜ਼ਿਆਦਾਤਰ ਦਾਲਾਂ ਹੀ ਹੁੰਦੀਆਂ, ਤੇ ਉਹਨਾਂ ਦੀ ਦਾਲਾਂ ਦੀ ਵੀ ਜਿਹੜੀ ਲੁੱਟ ਹੁੰਦੀ ਹੈ, ਉਹਨਾਂ ਨੂੰ ਚੰਗੇ ਰੇਟ ਨਹੀਂ ਮਿਲਦੇ। ਉਹਨਾਂ ਕਿਸਾਨਾਂ ਨੂੰ ਜਿਹੜਾ ਇਸ ਚੀਜ਼ ਦਾ ਫਾਇਦਾ ਮਿਲੂਗਾ, ਉਹ ਥੋੜ੍ਹੇ ਜਿਹੇ ਜਿਹੜੇ ਰਿਲੈਕਸ ਹੋਣਗੇ ਹੋਰ ਸਟੇਟਾਂ ਦੇ ਕਿਸਾਨ ਜਿੱਥੇ ਦਾਲਾਂ ਰੁਲਦੀਆਂ, ਤੇ ਉਹਨਾਂ ਨੂੰ ਚਲੋ ਵਧੀਆ ਇੱਕ ਮਤਲਬ ਕਿ ਲਾ ਲਓ ਕਹਿਣ ਦਾ ਮਤਲਬ ਵੀ ਤੋਹਫਾ ਹੀ ਉਹਨਾਂ ਵਾਸਤੇ ਤਾਂ। ਪਰ ਇਹਦੇ ਨਾਲ ਨਾਲ ਇੱਕ ਜਿਹੜਾ ਕਿਸਾਨਾਂ ਦੇ ਵਿੱਚ ਆਪਸ ਦੇ ਵਿੱਚ ਜਿੱਦਾਂ ਹੁਣ ਕਹਿੰਦੇ ਵੀ ਪੂਰੇ ਦੇਸ਼ ਦੇ ਕਿਸਾਨ ਇੱਕ ਹੈ, ਤੇ ਉਹ ਏਕਾ ਵੀ ਥੋੜ੍ਹਾ ਜਿਹਾ ਟੁੱਟੂਗਾ, ਕਿਉਂਕਿ ਜਿੱਦਾਂ ਪਹਿਲਾਂ ਪੰਜਾਬ ਦੇ ਵਿੱਚੋਂ ਕੋਈ ਵੀ ਰੈਵੋਲੂਸ਼ਨ ਜਾਂ ਹੁੰਦਾ, ਕੋਈ ਅੰਦੋਲਨ ਹੁੰਦਾ, ਪੰਜਾਬ ਦੇ ਵਿੱਚੋਂ ਉੱਠਦਾ ਤੇ ਉਹਦੇ ਨਾਲ ਪੂਰੇ ਦੇਸ਼ ਦੇ ਜਿਹੜੇ ਕਿਸਾਨ ਜੁੜਦੇ ਰਹੇ ਆ, ਬਲਕਿ ਵੱਡੇ ਅੰਦੋਲਨ ਦੇ ਵਿੱਚ ਸਾਰੇ ਦੇਸ਼ ਚੋਂ ਜੁੜੇ ਆ। ਹੁਣ ਚਲੋ ਛੋਟੇ ਛੋਟੇ ਜਿਹੜੇ ਕੰਮ ਹੁੰਦੇ ਆ ਉਹਨਾਂ ਦੇ ਪਿੱਛੇ ਦੀ ਆਪਾਂ ਗੱਲ ਨਹੀਂ ਕਰਦੇ, ਪਰ ਹੁਣ ਉਹ ਕਿਸਾਨ ਸੋਚਣਗੇ ਵੀ ਚਲੋ ਸਾਨੂੰ ਸਰਕਾਰ ਨੇ, ਕਿਉਂਕਿ ਉਹਨਾਂ ਦੀ ਸਟੇਟ ਦੀ ਜਿਹੜੀ ਮੁੱਖ ਫਸਲ ਆ ਹੋ ਸਕਦਾ ਦਾਲਾਂ ਹੋਵੇ, ਜਦੋਂ ਉਹਨਾਂ ਨੂੰ ਮਤਲਬ ਕਿ ਆਪਣੀ ਸਟੇਟ ਦੇ ਹਿਸਾਬ ਨਾਲ, ਮੁੱਖ ਫਸਲ ਦੇ ਹਿਸਾਬ ਨਾਲ MSP ਮਿਲ ਗਈ, ਅਗਲਿਆਂ ਨੇ ਟਿਕ ਕੇ ਬਹਿ ਜਾਣਾ। ਤੇ ਜਿਹੜੇ ਪੂਰੇ ਦੇਸ਼ ਦੇ ਵਿੱਚ MSP ਦਵਾਉਣ ਵਾਲੇ ਆ ਪੰਜਾਬ ਦੇ ਕਿਸਾਨ, ਜਿਹੜੇ ਲੀਡਰ ਆ, ਜਿਹੜੇ ਕਹਿੰਦੇ ਸਾਨੂੰ ਪੂਰੇ ਦੇਸ਼ ਦੇ ਵਿੱਚ MSP ਚਾਹੀਦੀ, ਉਹ ਆਪਣੀ ਤਾਂ ਕੋਈ ਗਰੰਟੀ ਲੈ ਨਹੀਂ ਸਕੇ। ਚਲੋ ਉਹਨਾਂ ਨੇ ਪੂਰੇ ਦੇਸ਼ ਦੇ ਕਿਸਾਨਾਂ ਦਾ ਜਿਹੜਾ ਭਲਾ ਕਰਵਾਤਾ ਬਾਕੀ ਸਟੇਟਾਂ ਦਿਆਂ ਦਾ, ਚਲੋ ਕਹਿਣ ਦਾ ਮਤਲਬ ਵੀ ਕਿਸੇ ਦਾ ਤਾਂ ਭਲਾ ਚਲੋ ਕੀਤਾ, ਹਨਾ। ਪਰ ਹੁਣ ਅਗਲੀ ਗੱਲ ਇਹ ਨਹੀਂ ਹੈਗੀ ਵੀ ਆਪਾਂ ਇਕੱਲੀ ਦਾਲਾਂ ਦੀ MSP ਦੱਸਣੀ ਹੈ। ਮੁੱਕ ਦੀ ਗੱਲ ਇਹ ਹੈ ਵੀ ਹੁਣ ਆਪਣੇ ਭਲੇ ਬਾਰੇ ਜਿਹੜਾ ਸੋਚਣਾ ਪੈਣਾ ਪੰਜਾਬ ਦੇ ਲੀਡਰਾਂ ਨੂੰ ਜਾਂ ਹਰਿਆਣਾ ਦੇ ਲੀਡਰਾਂ ਨੂੰ ਇਕੱਠੇ ਹੋ ਕੇ। ਸੋ ਪੂਰੇ ਦੇਸ਼ ਦੇ ਕਿਸਾਨ ਆ ਜੇ ਉਹਨਾਂ ਦੇ ਮਸਲੇ ਆਪਣੇ ਅਲੱਗ ਆ, ਕਿਉਂਕਿ ਹਰ ਸਟੇਟ ਦੀ ਖੇਤੀ ਅਲੱਗ ਆ, ਹਰ ਸਟੇਟ ਦੇ ਮਸਲੇ ਅਲੱਗ ਆ। ਸੋ ਦੂਜਿਆਂ ਦੇ ਮਸਲਿਆਂ ਨੂੰ ਮੋਢੇ ਤੇ ਰੱਖ ਕੇ ਹੁਣ ਤੁਸੀਂ ਅੰਦੋਲਨ ਨਾ ਹੀ ਕਰਿਓ ਤਾਂ ਚੰਗਾ ਹੈ। ਜਿੱਦਾਂ ਡੱਲੇਵਾਲ ਸਾਹਿਬ ਨੇ ਚਲੋ ਜਿਹੜੀ ਆਪਣੀ ਭੁੱਖ ਹੜਤਾਲ ਖਤਮ ਕੀਤੀ ਆ, ਵਧੀਆ ਕੀਤਾ। ਤੇ ਹੁਣ ਜੇ ਅਗਲੀ ਵਾਰ ਕੋਈ ਸਰਕਾਰ ਤੋਂ ਚੀਜ਼ ਮੰਗਣੀ ਆ, ਸਰਕਾਰ ਤੋਂ ਕੋਈ ਚੀਜ਼ ਜੇ ਮੰਗਣੀ ਆ ਤੁਸੀਂ ਤਾਂ ਮੰਗਿਓ ਆਪਣੀ ਸਟੇਟ ਵਾਸਤੇ, ਆਪਣੇ ਸਟੇਟ ਦੇ ਕਿਸਾਨਾਂ ਵਾਸਤੇ, ਪੰਜਾਬ ਦੇ ਕਿਸਾਨਾਂ ਵਾਸਤੇ। ਚਲੋ ਵੀਡੀਓ ਮੇਰਾ ਵੀਰ ਹੋ ਜਾਣੀ ਲੰਬੀ, ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। Thank you.